ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਵਿਆਖਿਆ ਦੇ ਨਾਲ ਸੁਣਾਉਣ ਵਾਸਤੇ ਜਾ ਰਹੀ ਹਾਂ। ਏਕ ਓੰਕਾਰ, ਪਰਮਾਤਮਾ ਇੱਕ ਹੈ, ਇੱਕ ਹੈ। ਪਰਮਾਤਮਾ ਦੀ ਸ਼ਕਤੀ ਉਸ ਦੀ ਧੁਨ ਓੰਕਾਰ ਹੈ, ਜੋ ਇਸ ਸਾਰੇ ਬ੍ਰਹਮੰਡ ਵਿੱਚ ਵਿਆਪਕ ਹੈ। ਸਤਿਨਾਮ, ਪਰਮਾਤਮਾ ਦਾ ਨਾਮ ਓੰਕਾਰ ਸਦਾ ਹੈ ਅਤੇ ਸੱਚਾ ਹੈ। ਕਰਤਾ ਪੁਰਖ, ਪਰਮਾਤਮਾ ਆਪ ਹੀ ਰਚਨਹਾਰ ਹੈ ਅਤੇ ਸਭ ਵਿੱਚ ਸਮਾਇਆ ਹੋਇਆ ਹੈ। ਨਿਰਭਉ ਨਿਰਵੈਰ, ਪਰਮਾਤਮਾ ਮਾਂ ਦੀ ਤਰ੍ਹਾਂ ਦੇਖਭਾਲ ਕਰਨ ਵਾਲਾ ਹੈ। ਉਸ ਤੋਂ ਡਰਨ ਦੀ ਲੋੜ ਨਹੀਂ ਅਤੇ ਉਸ ਦਾ ਪਿਆਰ ਹਰ ਜੀਵ ਨਾਲ ਇੱਕੋ ਜਿਹਾ ਹੈ। ਅਕਾਲ ਮੂਰਤ, ਉਹ ਜੀਵਨ ਮੁਕਤੀ ਪਰਿਪੂਰਨ ਹੈ। ਅਜੂਨੀ ਸੈਭੰ, ਪਰਮਾਤਮਾ ਦੀ ਆਪਣੀ ਕੋਈ ਜੂਨ ਨਹੀਂ, ਪਰ ਸਭ ਜੂਨਾਂ ਉਸ ਤੋਂ ਹਨ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਭ ਤੇ ਵਰਸ ਰਹੀ ਹੈ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨ ਹੋਵੇ, ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁੱਖ ਨ ਉਤਰੇ, ਜੇ ਬੰਨਾ ਪੁਰੀਆ ਪਾਰ। ਸਹਸ ਸਿਆਣਪਾਂ ਲੱਖ ਹੋਏ, ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੇ ਤੁੱਟੇ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਉਹ ਪਰਮਪਿਤਾ ਪਰਮਾਤਮਾ ਪਹਿਲਾਂ ਵੀ ਸੱਚ ਸੀ, ਯੁੱਗਾਂ ਵਿੱਚ ਵੀ ਸੱਚ ਸੀ, ਉਹ ਹੁਣ ਵੀ ਸੱਚ ਹੈ ਅਤੇ ਅਗਾਂਹ ਵਿੱਚ ਵੀ ਸੱਚ ਰਹੇਗਾ। ਪ੍ਰਭੂ, ਤੈਨੂੰ ਲੱਖਾਂ ਵਾਰੀ ਸੋਚ ਕੇ ਵੀ ਦੇਖਿਆ, ਪਰ ਸੱਚ ਦਾ ਪਤਾ ਨਾ ਲੱਗਿਆ। ਪ੍ਰਭੂ, ਬੜੀ ਵਾਰ ਚੁੱਪ ਹੋ ਕੇ ਵੀ ਅਤੇ ਲਿਵ ਲਾ ਕੇ ਵੀ ਤੈਨੂੰ ਖੋਜਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਖਬਰ ਨਾ ਮਿਲੀ। ਬਹੁਤ ਵਾਰੀ ਭੁੱਖੇ ਰਹਿ ਕੇ ਵੀ ਦੇਖਿਆ, ਸਗੋਂ ਸਾਰਾ ਧਿਆਨ ਭੁੱਖ ਵੱਲ ਹੀ ਚਲਿਆ ਗਿਆ। ਬਹੁਤ ਜ਼ਿਆਦਾ ਸਿਆਣਪ ਨਾਲ ਵੀ ਤੇਰੀ ਭਾਲ ਕੀਤੀ, ਪਰ ਗੱਲ ਨਹੀਂ ਬਣੀ। ਪ੍ਰਭੂ, ਕੋਈ ਰਸਤਾ ਦੱਸ ਜਿਸ ਨਾਲ ਅਸੀਂ ਤੇਰੇ ਸੱਚ ਨੂੰ ਪਹਿਚਾਣ ਸਕੀਏ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਇਸ ਸਾਰੀ ਭਾਲ ਤੋਂ ਬਾਅਦ ਸਿਰਫ ਇੰਨਾ ਪਤਾ ਲੱਗਿਆ ਹੈ ਕਿ ਪ੍ਰਭੂ ਦੇ ਹੁਕਮ ਤੋਂ ਬਾਹਰ ਹੋ ਕੇ ਅਸੀਂ ਕੁਝ ਵੀ ਨਹੀਂ ਕਰ ਸਕਦੇ। ਹੁਕਮੀ ਹੋਵਨ ਆਕਾਰ, ਹੁਕਮ ਨ ਕਿਹਾ ਜਾਏ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮੈ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੇ, ਤਾਂ ਹਉਮੈ ਕਹੈ ਨ ਕੋਇ। ਇਸ ਦੇ ਅਰਥ ਹਨ, ਪ੍ਰਭੂ, ਤੇਰੇ ਹੁਕਮ ਨਾਲ ਸਾਰੇ ਆਕਾਰ ਬਣਦੇ ਹਨ, ਸੋ ਤੇਰੇ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪ੍ਰਭੂ, ਤੇਰੇ ਹੁਕਮ ਨਾਲ ਜੀਵ ਆਤਮਾ ਲੈਂਦੀ ਹੈ ਅਤੇ ਵਡਿਆਈ ਮਾਣਦੀ ਹੈ। ਪ੍ਰਭੂ, ਤੇਰੇ ਹੁਕਮ ਨਾਲ ਨੀਚ ਵੀ ਚੰਗੇ ਹੋ ਜਾਂਦੇ ਹਨ ਅਤੇ ਤੇਰੇ ਹੁਕਮ ਨਾਲ ਦੁੱਖ ਤੇ ਸੁੱਖ ਨੂੰ ਸਮਝਦੇ ਹਨ। ਪ੍ਰਭੂ, ਇੱਕ ਨੂੰ ਤਾਂ ਆਪਣੇ ਹੁਕਮ ਬਾਰੇ ਗਿਆਨ ਹੀ ਨਹੀਂ ਕਰਾਂਦਾ ਅਤੇ ਇੱਕ ਸਦਾ ਤੈਨੂੰ ਹੁਕਮ ਨੂੰ ਜਾਣਨਾ ਤੇ ਮਾਣਨਾ ਹੈ। ਪ੍ਰਭੂ, ਫਿਰ ਵੀ ਸਭ ਤੇਰੇ ਹੁਕਮ ਅੰਦਰ ਹਨ ਅਤੇ ਕੋਈ ਵੀ ਤੇਰੇ ਤੋਂ ਬਾਹਰ ਨਹੀਂ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜੇ ਤੇਰੇ ਹੁਕਮ ਦੀ ਸੋਝੀ ਆ ਜਾਵੇ ਤਾਂ ਸਾਰੀ ਮੈਂ ਦੂਰ ਹੋ ਜਾਵਾਂ। ਗਾਵੇ ਕੋ ਤਾਨ ਹੋਵੇ ਕਿਸ ਤਾਨ, ਗਾਵੇ ਕੋ ਦਾਤ ਜਾਣੇ ਨੀਸਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਬਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜੀਅ ਲੈ ਫਿਰ ਦੇਹ, ਗਾਵੇ ਕੋ ਜਾਪੈ ਦਿਸੇ ਦੂਰ। ਗਾਵੇ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਇਸ ਦੀ ਵਿਆਖਿਆ ਸੁਣੋ ਜੀ। ਪ੍ਰਭੂ, ਤੇਰੇ ਬਲ ਨੂੰ ਗਾਣ ਦਾ ਹੁਕਮ ਕਿਸੇ ਵਿਰਲੇ ਨੂੰ ਹੀ ਪ੍ਰਾਪਤ ਹੁੰਦਾ ਹੈ। ਕੋਈ ਤੇਰੀਆਂ ਦਾਤਾਂ ਦੇ ਗੁਣ ਗਾਉਂਦਾ ਹੈ। ਪ੍ਰਭੂ, ਤੈਨੂੰ ਗਾਉਣ ਵਾਲੇ ਨੂੰ ਚਾਰੇ ਪਾਸੇ ਵਡਿਆਈਆਂ ਮਿਲਦੀਆਂ ਹਨ।
ਪ੍ਰਭੂ ਤੈਨੂੰ ਗਾਉਣ ਵਾਲੇ ਨੂੰ ਵਿਦਿਅਕ ਵਿਚਾਰ ਪ੍ਰਾਪਤ ਹੁੰਦੀ ਹੈ। ਪ੍ਰਭੂ ਤੈਨੂੰ ਗਾਉਣ ਨਾਲ ਸਰੀਰ ਦੀ ਮੈਂ ਮਰ ਜਾਂਦੀ ਹੈ ਅਤੇ ਨਵਾਂ ਰੂਪ ਉੱਭਰ ਕੇ ਸਰੀਰ ਸ਼ੁੱਧ ਹੋ ਜਾਂਦਾ ਹੈ। ਪ੍ਰਭੂ ਨੂੰ ਗਾਉਣ ਵਾਲੇ ਨੂੰ ਕਦੇ ਪ੍ਰਭੂ ਦੂਰ ਜਾਪਦਾ ਹੈ ਅਤੇ ਕਦੇ ਉਸ ਨੂੰ ਪ੍ਰਭੂ ਹਾਜ਼ਰ ਨਾਜ਼ਰ ਦਿਖਾਈ ਦਿੰਦਾ ਹੈ। ਉਸ ਦੇ ਗੁਣਾਂ ਦੀ ਕੋਈ ਸੀਮਾ ਨਹੀਂ ਹੈ ਅਤੇ ਉਸ ਦੇ ਗੁਣ ਕਰੋੜਾਂ ਵਾਰ ਵੀ ਗਾਓ ਤਾਂ ਘੱਟ ਹਨ। ਉਸ ਦੀ ਦੇਣ ਦੀ ਕੋਈ ਸੀਮਾ ਨਹੀਂ ਅਤੇ ਲੈਣ ਵਾਲੇ ਲੈਂਦੇ ਥੱਕ ਜਾਂਦੇ ਹਨ। ਉਹ ਯੁੱਗਾਂ ਤੋਂ ਉਸ ਦਾ ਦਿੱਤਾ ਖਾਈ ਜਾ ਰਹੇ ਹਨ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਉਸ ਦੇ ਹੁਕਮ ਨਾਲ ਜੀਵ ਉਸ ਦੇ ਰਸਤੇ ਤੇ ਚੱਲਦੇ ਹਨ ਅਤੇ ਉਸ ਦੇ ਆਨੰਦ ਮਾਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।